ਸਥਾਨਕ ਸ਼ਹਿਰ ਨੂੰ ਅਨਾਜ ਮੰਡੀ ਨਾਲ ਜੋੜਨ ਵਾਲੇ ਰੇਲਵੇ ਸਟੇਸ਼ਨ ਨਜ਼ਦੀਕ ਬਣੇ ਅੰਡਰਬ੍ਰਿਜ, ਜੋ ਕਿ ਇਸ ਸਮੇਂ ਲੋਕਾਂ ਲਈ ਸਿਰਦਰਦੀ ਬਣ ਗਈ ਹੈ, ਜਿੱਥੇ ਪਾਣੀ ਲੀਕੇਜ ਹੋਣ ਕਾਰਨ ਲੋਕਾਂ ਦਾ ਆਣਾ ਜਾਣਾ ਕਈ ਮਹੀਨਿਆਂ ਤੋਂ ਬੰਦ ਪਿਆ ਹੈ। ਪ੍ਰਸ਼ਾਸਨ ਵੱਲੋਂ ਕੋਈ ਇਸ ਵੱਲ ਧਿਆਨ ਨਹੀਂ ਦੇ ਰਿਹਾ। ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਕੁਝ ਮਿੰਟਾਂ ਦਾ ਰਸਤਾ ਲੰਮੇ ਸਫ਼ਰ ਤੋਂ ਬਾਅਦ ਤੈਅ ਕਰਕੇ ਅਨਾਜ ਮੰਡੀ ਪੁੱਜਣਾ ਪੈ ਰਿਹਾ ਹੈ, ਜੋ ਕਿ ਲੋਕਾਂ ਲਈ ਕਾਫੀ ਸਿਰਦਰਦੀ ਬਣ ਚੁੱਕਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿ ਰਹੇ ਨੇ ਇਲਾਕੇ ਦੇ ਸਮਾਜ ਸੇਵੀ ਆਗੂ।
ਅਸੀਂ ਕਹਿੰਦਾ ਅਸੀਂ ਤਾਂ ਪਰੇਸ਼ਾਨ ਆ ਜੀ।
ਤੁਹਾਨੂੰ ਪਤਾ ਸੀਗਾ ਵੀ ਰਸਤਾ ਬੰਦ ਹੈ?
ਨਹੀਂ, ਸਾਨੂੰ ਨਹੀਂ ਪਤਾ।
ਕਿੰਨੀ ਕੁ ਔਕੜ ਆਉਂਦੀ ਹੈ? ਰਸਤਾ ਚਾਲੂ ਹੋਣਾ ਚਾਹੀਦਾ, ਕੀ ਕਹਿਣਾ ਚਾਹੁੰਦੇ ਹੋ ਰੇਲਵੇ ਨੂੰ?
ਅਸੀਂ ਤਾਂ ਬਹੁਤ ਔਖੇ ਆ, ਛੇਤੀ ਛੇਤੀ ਤਿਆਰ ਹੋਣਾ ਚਾਹੀਦਾ।
ਜਿਸ ਦਿਨ ਦਾ ਇਹ ਕੰਮ ਸ਼ੁਰੂ ਹੋਇਆ ਹੈ, ਡੇਰੇ ਦੇ ਵਿੱਚ ਭਗਤਾਂ ਦਾ ਆਉਣਾ ਜਾਣਾ ਬਿਲਕੁਲ ਬੰਦ ਹੋ ਚੁੱਕਿਆ ਹੈ। ਉੱਥੇ ਇੱਕ ਬਹੁਤ ਵੱਡੀ ਗਊਸ਼ਾਲਾ ਵੀ ਹੈ, ਜਿਹਨੂੰ ਚਾਰਾ ਜਾਂ ਕੋਈ ਡੰਗਰ ਬਿਮਾਰ ਹੁੰਦਾ, ਬੰਦਾ ਬਿਮਾਰ ਹੁੰਦਾ, ਉਹਨੂੰ ਲਿਜਾਣੇ ਦੀ ਲਿਆਣੇ ਦੀ ਬੜੀ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ। ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈਗਾ। ਅੱਜ ਇਸ ਕੰਮ ਨੂੰ 2 ਮਹੀਨੇ ਤੋਂ ਉੱਪਰ ਹੋ ਚੁੱਕਿਆ ਹੈ। ਤੁਸੀਂ ਇਹਨਾਂ ਦੀ ਹਾਲਾਤ ਦੇਖ ਲਓ ਜੀ। ਪੈਦਲ ਬੰਦਾ ਤਾਂ ਕਿਹਾ ਹੈ ਕਿ ਜੀ ਲਾਗ ਪਾਸ ਜਾਨਵਰ ਵੀ ਨਹੀਂ ਨਿਕਲ ਸਕਦਾ। ਅੱਜ ਤੋਂ 2 ਮਹੀਨੇ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ 10 ਦਿਨ ਦਾ ਕੰਮ ਹੈ, ਅਸੀਂ ਇਹਨੂੰ ਮੁਕੰਮਲ ਕਰਕੇ ਦੇਵਾਂਗੇ, ਪਰ ਜਿਸ ਦਿਨ ਦਾ ਇਹ ਪੁਲ ਬਣਿਆ, ਸ਼ਹਿਰ ਵਾਸਤੇ ਸਮੱਸਿਆ ਹੀ ਖੜ੍ਹੀ ਹੋਈ ਵੀ ਹੈ। ਕਦੀ ਤਾਂ ਇੱਥੇ ਪਾਣੀ ਉੱਪਰ ਤੱਕ ਰਹਿੰਦਾ, ਕਦੀ ਨੀਚੇ ਤੱਕ, ਪਰ ਇੱਥੇ ਪੈਦਲ ਤਾਂ ਕਿਆ, ਗੱਡੀ, ਕੋਈ ਬੰਦਾ ਜਾ ਨਹੀਂ ਸਕਦਾ।
ਇਹ ਜੋ ਸਮੱਸਿਆ ਹੈ ਨਾ, ਇਹ ਇਕੱਲੇ ਸ਼ਹਿਰ ਦੀ ਜਾਂ ਨੇੜੇ ਤੇੜੇ ਦੀ ਨਹੀਂ ਹੈ, ਹਰ ਸਾਰੇ ਇਲਾਕੇ ਦੀ ਸਮੱਸਿਆ ਹੈ। ਮੇਨ ਚੱਕਰ ਇਹ ਹੈ ਕਿ ਜਦੋਂ ਦਾ ਇਹ ਪੁਲ ਬਣਿਆ, 2 ਜਾਂ 3 ਸਾਲ ਇਹ ਸਹੀ ਚੱਲਿਆ। ਉਸ ਤੋਂ ਬਾਅਦ ਤਾਂ ਇੱਥੇ ਪਾਣੀ ਤਕਰੀਬਨ ਡੇਲੀ, ਇਹ ਨਹੀਂ ਪਤਾ ਵੀ ਕਿੱਥੇ ਤੋਂ ਪਾਣੀ ਆ ਰਿਹਾ, ਕਿੱਥੇ ਤੋਂ ਨਹੀਂ। ਹਰ ਬਹੁਤ ਗੰਦਾ ਪਾਣੀ ਆਉਂਦਾ ਥਾ, ਸਮੈਲ ਵਾਲਾ, ਜਿੱਦਾਂ ਕਿ ਨਾਲਿਆਂ ਦਾ ਪਾਣੀ ਹੋਵੇ। ਇਸ ਦੇ ਖਾਤਰ ਤੁਸੀਂ ਦੇਖੋਗੇ ਕਿ ਜਦੋਂ ਸ਼ਹਿਰ ਦੇ ਵੱਲੋਂ ਐਂਟਰੀ ਕਰਦੇ ਨਾ ਪੁਲ ਦੇ ਉੱਪਰਲੇ ਪਾਸੇ ਇਹਨਾਂ ਨੇ ਇੱਕ ਬੈਨਰ ਲਗਾਇਆ ਸੀਗਾ ਵੀ 15 ਦਿਨ ਦੇ ਵਿੱਚ ਵਿੱਚ ਇਹ ਪੁਲ ਅਸੀਂ ਰਿਪੇਅਰ ਕਰਕੇ ਤਿਆਰ ਕਰਕੇ ਦੇ ਦਾਂਗੇ, ਪਰ ਨਹੀਂ ਹੋ ਸਕਿਆ। ਇਸ ਦੇ ਵਿੱਚ ਮੇਰੀ ਈਓ ਸਾਹਿਬ ਨਾਲ ਵੀ ਗੱਲ ਹੋਈ, ਪ੍ਰਧਾਨ ਜੀ ਜੀਤੀ ਜੀ ਨਾਲ ਵੀ ਗੱਲ ਹੋਈ। ਉਹਨਾਂ ਨੇ ਤਾਂ ਕਹਿਤਾ ਸੀਗਾ ਵੀ ਸਾਡੇ ਅੰਡਰ ਨਹੀਂ ਆਉਂਦਾ ਇਹ, ਵੀ ਜੋ ਇਹ ਪੁਲ ਹੈ ਰੇਲਵੇ ਦਾ ਸੈਂਟਰ ਦਾ ਪੁਲ ਹੈ, ਵੀ ਉਹੀ ਰਿਪੇਅਰ ਕਰਨਗੇ। ਉਹਨਾਂ ਨੂੰ ਵੀ ਲੈਟਰ ਪਾਏ ਹੋਏ ਆ, 10 ਤਰੀਕ ਨੂੰ ਪਾਇਆ, ਪਿਛਲੇ ਤਕਰੀਬਨ 8-9 ਮਹੀਨੇ ਤੋਂ ਲੈਟਰ ਪੈ ਰਹੇ ਆ। ਮੈਂ ਔਰ ਮੇਰੇ ਪ੍ਰਧਾਨ ਜੀ ਹੈਗੇ ਆ ਆਪਣਾ ਅਮਰਪਾਲ ਵਰਮਾ ਜੀ, ਉਹਨਾਂ ਨੇ ਵੀ ਲੈਟਰ ਪਾਏ ਆ।
ਜਿਹੜੀ ਇਹ ਸਮੱਸਿਆ ਇਹ ਸਾਰੇ ਸ਼ਹਿਰ ਦੀ ਸਮੱਸਿਆ ਬਣੀ ਹੋਈ ਹੈ। ਇੱਕ ਤਾਂ ਜਿਹੜਾ ਸਾਰੇ ਮੰਡੀ ਨੂੰ ਟੱਚ ਏਰੀਆ ਕਰਦਾ ਹੈ, ਉਹ ਸਾਰਾ ਇਸ ਪੁਲ ਰਾਹੀਂ ਉਹ ਹੁੰਦਾ। ਅਤੇ ਜਿਹੜਾ ਸਾਡਾ ਵੀ ਮਤਲਬ ਵੀ ਮੰਡੀ 'ਤੇ ਸਮਾਨ ਵਗੈਰਾ, ਜਿਹੜੀ ਢੋਅ ਢੁਆਈ ਦਾ ਸਮਾਨ ਹੈ, ਆਮ ਰਿਕਸ਼ਾ ਵਾਲੇ ਉਹ ਵੀ ਬਹੁਤ ਜ਼ਿਆਦਾ ਤੰਗ ਹੈ, ਕਿਉਂਕਿ ਇਹ ਪੁਲ ਬੰਦ ਹੋਣ ਕਰਕੇ ਵੀ ਜਿਹੜੇ ਗਰੀਬ ਤਬਕਾ ਉਹ ਜ਼ਿਆਦਾ ਬਿਜ਼ਨਸ ਦਾ ਉਹਨਾਂ ਨੂੰ ਵਪਾਰ ਦਾ ਵਿਚਾਰਿਆਂ ਨੂੰ ਘਾਟਾ ਪਿਆ ਬਹੁਤ। ਅਤੇ ਜਿਵੇਂ ਕਿ ਉਹ ਦੱਸਦੇ ਆ ਕਿ ਇਹ ਕੰਮ 70% ਪੂਰਾ ਹੋ ਗਿਆ, ਮੇਰੇ ਹਿਸਾਬ ਨਾਲ ਤਾਂ ਇੱਥੇ ਹਜੇ ਹਜੇ ਮਤਲਬ ਵੀ ਕੰਮ ਪੂਰਾ ਤਾਂ ਕੁਝ ਵੀ ਨਹੀਂ ਹੋਇਆ, ਸਮਝ ਕੇ ਜ਼ਿਆਦਾ ਪੱਟਿਆ ਵਾ ਜ਼ਿਆਦਾ ਬਸ।
ਸਟਾਰਟ ਹੀ ਨਹੀਂ ਹੋਇਆ।
ਸ਼ਰਧਾਲੂਆਂ ਨੂੰ ਵੀ ਬਹੁਤ ਪਰੇਸ਼ਾਨੀ ਹੁੰਦੀ ਹੈ ਡੇਰੇ 'ਚ ਜਾਣ ਵਾਲਿਆਂ ਨੂੰ।
ਅਤੇ ਡੇਰੇ 'ਚ ਜਾਣ ਖਾਤਰ ਸਾਡੇ ਗੁਰੂ ਜੀ ਦੇ ਦਰਸ਼ਨ ਕਰਨ ਜਾਣ ਹੁੰਦਾ, ਹੁਣ ਜਿਵੇਂ ਨਵੇਂ ਸਾਲ ਦਾ ਅਤੇ ਗੁਸਾਈ ਵਾਲੇ ਗੁਰੂ ਜੀ ਦੇ ਦਰਸ਼ਨ ਕਰਨ ਜਾਣ ਹੁੰਦਾ ਅਤੇ ਬਹੁਤ ਲੋਕਾਂ ਨੂੰ ਦਿੱਕਤ ਆਈ ਹੈ, ਵਿਚਾਰੇ ਮੁੜ ਕੇ ਆਏ ਕਿਉਂਕਿ ਉੱਪਰ ਟ੍ਰੇਨ ਖੜ੍ਹੀ ਕਰੀ ਹੋਈ ਹੈ ਇਹਨਾਂ ਨੇ।
ਸਾਨੂੰ RU ਵੀ ਪੈਂਦੇ ਨੇ, ਮਤਲਬ ਰੇਲਵੇ ਅੰਡਰ ਬ੍ਰਿਜ ਦੋ ਪੈਂਦੇ ਨੇ, ਇੱਕ ਵੱਡਾ ਇੱਕ ਛੋਟਾ ਪਰਲੀ ਤਰਫ। ਜਿਹੜਾ ਮੇਨ ਬ੍ਰਿਜ ਹੈ ਇੱਧਰ ਵੱਡਾ ਮੰਡੀ ਨਾਲ ਜੋੜਦਾ ਹੈ, ਦਾਣਾ ਮੰਡੀ ਨਾਲ। ਅਤੇ ਇੱਥੇ ਦੇ ਲੋਕ ਬਹੁਤ ਜ਼ਿਆਦਾ ਡਿਸਟਰਬ ਹੋ ਰਹੇ ਨੇ, ਜਿੰਨੇ ਵੀ ਆਉਣ ਜਾਣ ਵਾਲੇ ਨੇ, ਚਾਹੇ ਉਹ ਰਿਕਸ਼ਾ ਪੁੱਲਰ ਨੇ, ਚਾਹੇ ਲੇਡੀਜ਼ ਨੇ, ਬੱਚੇ ਸਕੂਲ ਗੋਇੰਗ ਨੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਦਿੱਕਤ ਆ ਰਹੀ ਹੈ। ਇਹ ਲਗਭਗ 3 ਮਹੀਨੇ ਤੋਂ ਪੁਲ ਬੰਦ ਪਿਆ, ਇਹਨਾਂ ਨੇ ਰਿਪੇਅਰ ਵਾਸਤੇ ਬੰਦ ਕੀਤਾ ਹੋਇਆ।
ਕਿਸ ਤਰ੍ਹਾਂ ਦੀ ਰਿਪੇਅਰ ਚੱਲ ਰਹੀ ਹੈ ਸਰ, ਇਹਦੀ ਸਮੱਸਿਆ?
ਅਸੀਂ ਇਹਨਾਂ ਨੂੰ ਚਿੱਠੀ ਦਿੱਤੀ ਸੀਗੀ ਤਕਰੀਬਨ 16/10 ਨੂੰ। ਉਹਨਾਂ ਨੇ ਸਾਨੂੰ ਜਵਾਬ ਆਇਆ ਸੀਗਾ ਰੇਲਵੇ ਵਾਲਿਆਂ ਦਾ ਵੀ ਏਜੰਸੀ ਅਲਾਟ ਹੋ ਗਈ ਹੈ, ਰਿਪੇਅਰ ਵਾਸਤੇ ਅਸੀਂ ਬੰਦੇ ਅਪੁਆਇੰਟ ਕਰਤੇ ਆ। ਉਸ ਤੋਂ ਬਾਅਦ ਫਿਰ ਜਦੋਂ ਮਹੀਨਾ ਕੁ ਬੀਤ ਗਿਆ, ਫਿਰ ਅਸੀਂ ਇੱਕ ਲੈਟਰ ਪਾਈ ਬਈ ਕੰਮ ਬਹੁਤ ਸਪੀਡ ਹੈ ਨਹੀਂ ਕੋਈ ਵੀ ਕੰਮ ਦੀ।